ਮਹਾਰਾਜਾ ਖੜਕ ਸਿੰਘ ਜੀ ਦੀ ਸਮਾਧ ਦੇ ਉੱਪਰ ਬਣੀ ਇੱਕ ਕਲਾ, ਜਿਹੜੀ ਕਿ 200 ਸਾਲ ਪੁਰਾਣੀ ਆ, ਉਹਦੇ ਬਾਰੇ ਜ਼ਰੂਰ ਸੁਣੋ। ਮਹਾਰਾਜਾ ਖੜਕ ਸਿੰਘ ਜੀ ਦੀ ਸਮਾਧ ਦੇ ਉੱਪਰ ਜਿਹੜੀ ਇਹ ਤਸਵੀਰ ਬਣੀ ਹੋਈ ਹੈ ਗੋਲ ਚੱਕਰ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਕਿਹਾ ਜਾਂਦਾ ਹੈ ਕਿ ਤੁਸੀਂ ਜਿਸ ਪਾਸੇ ਵੀ ਘੁੰਮੋ ਤਾਂ ਇਹ ਤਸਵੀਰ ਦਾ ਜਿਹੜਾ ਚਿਹਰਾ ਆ, ਉਸੇ ਪਾਸੇ ਨੂੰ ਹੋ ਜਾਊਗਾ। ਇੱਕ ਬੜੀ ਵਿਲੱਖਣ ਕਿਸਮ ਦੀ ਤਸਵੀਰ ਆ, ਜਿਹੜੀ ਮਹਾਰਾਜਾ ਖੜਕ ਸਿੰਘ ਦੇ ਸਮਾਧ ਦੇ ਬਿਲਕੁਲ ਉੱਪਰ ਛੱਤ ਦੇ ਉੱਤੇ ਬਣੀ ਹੋਈ ਆ ਤੇ ਕਰੀਬ 200 ਸਾਲ ਪੁਰਾਣੀ ਇਹ ਤਸਵੀਰ ਜਿਹੜੀ ਬਣੀ ਹੋਈ ਤੁਸੀਂ ਦੇਖ ਸਕਦੇ ਹੋ। ਜਿਸ ਪਾਸੇ ਵੀ ਕੈਮਰਾ ਘੁੰਮਦਾ, ਇਹਦੀਆਂ ਅੱਖਾਂ ਜਿਹੜੀਆਂ ਉਸੇ ਪਾਸੇ ਹੋ ਜਾਂਦੀਆਂ ਨੇ। ਆਪਾਂ ਪਹੁੰਚ ਗਏ ਹੁਣ ਮਹਾਰਾਜਾ ਕੰਵਰ ਨੌ ਨਿਹਾਲ ਸਿੰਘ, ਜੋ ਮਹਾਰਾਜਾ ਰਣਜੀਤ ਸਿੰਘ ਜੀ ਦੇ ਪੋਤਰੇ ਸਨ ਤੇ ਮਹਾਰਾਜਾ ਖੜਕ ਸਿੰਘ ਦੇ ਪੁੱਤਰ ਸਨ। ਇਹ ਉਹਨਾਂ ਦੀ ਸਮਾਧ ਹੈ। ਮਹਾਰਾਜਾ ਕੰਵਰ ਨੌ ਨਿਹਾਲ ਸਿੰਘ ਦੇ ਬਾਰੇ ਇਹ ਕਿਹਾ ਜਾਂਦਾ ਹੈ ਕਿ ਉਹ ਵੀ ਉਹਨਾਂ ਡੋਗਰਿਆਂ ਤੇ ਸ਼ਰਾਰਤੀ ਅਨਸਰਾਂ ਦੀ ਸਾਜ਼ਿਸ਼ ਦਾ ਸ਼ਿਕਾਰ ਹੋ ਗਏ ਸਨ। ਮਹਾਰਾਜਾ ਖੜਕ ਸਿੰਘ ਜੀ ਦੀ ਸਮਾਧ ਦੇ ਉੱਪਰ ਬਣੀ ਇੱਕ ਕਲਾ, ਜਿਹੜੀ ਕਿ 200 ਸਾਲ ਪੁਰਾਣੀ ਆ, ਉਹਦੇ ਬਾਰੇ ਜ਼ਰੂਰ ਸੁਣੋ। ਮਹਾਰਾਜਾ ਖੜਕ ਸਿੰਘ ਜੀ ਦੀ ਸਮਾਧ ਦੇ ਉੱਪਰ ਜਿਹੜੀ ਇਹ ਤਸਵੀਰ ਬਣੀ ਹੋਈ ਹੈ ਗੋਲ ਚੱਕਰ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਕਿਹਾ ਜਾਂਦਾ ਹੈ ਕਿ ਤੁਸੀਂ ਜਿਸ ਪਾਸੇ ਵੀ ਘੁੰਮੋ ਤਾਂ ਇਹ ਤਸਵੀਰ ਦਾ ਜਿਹੜਾ ਚਿਹਰਾ ਆ, ਉਸੇ ਪਾਸੇ ਨੂੰ ਹੋ ਜਾਊਗਾ। ਇੱਕ ਬੜੀ ਵਿਲੱਖਣ ਕਿਸਮ ਦੀ ਤਸਵੀਰ ਆ, ਜਿਹੜੀ ਮਹਾਰਾਜਾ ਖੜਕ ਸਿੰਘ ਦੇ ਸਮਾਧ ਦੇ ਬਿਲਕੁਲ ਉੱਪਰ ਛੱਤ ਦੇ ਉੱਤੇ ਬਣੀ ਹੋਈ ਆ ਤੇ ਕਰੀਬ 200 ਸਾਲ ਪੁਰਾਣੀ ਇਹ ਤਸਵੀਰ ਜਿਹੜੀ ਬਣੀ ਹੋਈ ਤੁਸੀਂ ਦੇਖ ਸਕਦੇ ਹੋ। ਜਿਸ ਪਾਸੇ ਵੀ ਕੈਮਰਾ ਘੁੰਮਦਾ, ਇਹਦੀਆਂ ਅੱਖਾਂ ਜਿਹੜੀਆਂ ਉਸੇ ਪਾਸੇ ਹੋ ਜਾਂਦੀਆਂ ਨੇ। ਆਪਾਂ ਪਹੁੰਚ ਗਏ ਹੁਣ ਮਹਾਰਾਜਾ ਕੰਵਰ ਨੌ ਨਿਹਾਲ ਸਿੰਘ, ਜੋ ਮਹਾਰਾਜਾ ਰਣਜੀਤ ਸਿੰਘ ਜੀ ਦੇ ਪੋਤਰੇ ਸਨ ਤੇ ਮਹਾਰਾਜਾ ਖੜਕ ਸਿੰਘ ਦੇ ਪੁੱਤਰ ਸਨ। ਇਹ ਉਹਨਾਂ ਦੀ ਸਮਾਧ ਹੈ। ਮਹਾਰਾਜਾ ਕੰਵਰ ਨੌ ਨਿਹਾਲ ਸਿੰਘ ਦੇ ਬਾਰੇ ਇਹ ਕਿਹਾ ਜਾਂਦਾ ਹੈ ਕਿ ਉਹ ਵੀ ਉਹਨਾਂ ਡੋਗਰਿਆਂ ਤੇ ਸ਼ਰਾਰਤੀ ਅਨਸਰਾਂ ਦੀ ਸਾਜ਼ਿਸ਼ ਦਾ ਸ਼ਿਕਾਰ ਹੋ ਗਏ ਸਨ। ਕਿਹਾ ਜਾਂਦਾ ਹੈ ਕਿ ਤੁਸੀਂ ਜਿਸ ਪਾਸੇ ਵੀ ਘੁੰਮੋ ਤਾਂ ਇਹ ਤਸਵੀਰ ਦਾ ਜਿਹੜਾ ਚਿਹਰਾ ਆ, ਉਸੇ ਪਾਸੇ ਨੂੰ ਹੋ ਜਾਊਗਾ। ਇੱਕ ਬੜੀ ਵਿਲੱਖਣ ਕਿਸਮ ਦੀ ਤਸਵੀਰ ਆ, ਜਿਹੜੀ ਮਹਾਰਾਜਾ ਖੜਕ ਸਿੰਘ ਦੇ ਸਮਾਧ ਦੇ ਬਿਲਕੁਲ ਉੱਪਰ ਛੱਤ ਦੇ ਉੱਤੇ ਬਣੀ ਹੋਈ ਆ ਤੇ ਕਰੀਬ 200 ਸਾਲ ਪੁਰਾਣੀ ਇਹ ਤਸਵੀਰ ਜਿਹੜੀ ਬਣੀ ਹੋਈ ਤੁਸੀਂ ਦੇਖ ਸਕਦੇ ਹੋ। ਜਿਸ ਪਾਸੇ ਵੀ ਕੈਮਰਾ ਘੁੰਮਦਾ, ਇਹਦੀਆਂ ਅੱਖਾਂ ਜਿਹੜੀਆਂ ਉਸੇ ਪਾਸੇ ਹੋ ਜਾਂਦੀਆਂ ਨੇ। ਆਪਾਂ ਪਹੁੰਚ ਗਏ ਹੁਣ ਮਹਾਰਾਜਾ ਕੰਵਰ ਨੌ ਨਿਹਾਲ ਸਿੰਘ, ਜੋ ਮਹਾਰਾਜਾ ਰਣਜੀਤ ਸਿੰਘ ਜੀ ਦੇ ਪੋਤਰੇ ਸਨ ਤੇ ਮਹਾਰਾਜਾ ਖੜਕ ਸਿੰਘ ਦੇ ਪੁੱਤਰ ਸਨ। ਇਹ ਉਹਨਾਂ ਦੀ ਸਮਾਧ ਹੈ। ਮਹਾਰਾਜਾ ਕੰਵਰ ਨੌ ਨਿਹਾਲ ਸਿੰਘ ਦੇ ਬਾਰੇ ਇਹ ਕਿਹਾ ਜਾਂਦਾ ਹੈ ਕਿ ਉਹ ਵੀ ਉਹਨਾਂ ਡੋਗਰਿਆਂ